ਕੀ ਤੁਹਾਡੇ ਵੀ ਵਾਲਾਂ 'ਚ ਡੈਂਡਰਫ ਹੈ? ਤੁਹਾਡੇ ਵੀ ਸਿੱਕਰੀ ਹੈ? ਤੁਹਾਡੇ ਵੀ ਵਾਲ ਲੰਬੇ ਨਹੀਂ ਹੋ ਰਹੇ, ਮੋਟੇ ਨਹੀਂ ਹੋ ਰਹੇ ਤੇ ਵਾਲਾਂ ਦੀ ਗਰੋਥ ਰੁਕੀ ਹੋਈ ਹੈ ਤੇ ਲਗਾਤਾਰ ਵਾਲ ਝੜੀ ਜਾ ਰਹੇ ਨੇ? ਹੋ ਸਕਦਾ ਤੁਹਾਡੀ ਇਹ ਸਾਰੀ ਜਿਹੜੇ ਵਾਲਾਂ ਦੀ ਪ੍ਰੋਬਲਮ ਦਾ ਸੋਲਿਊਸ਼ਨ ਆਹ ਵਾਲੀ ਵੀਡੀਓ 'ਚ ਹੋਵੇ। ਤਾਂ ਦੇਖਦੇ ਹਾਂ ਜੀ ਆਹ ਵਾਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਮੈਂ ਸਾਰੇ ਠੀਕ ਠਾਕ ਹੋਣਗੇ ਤੇ ਬਹੁਤ ਹੀ ਜ਼ਿਆਦਾ ਖੁਸ਼ ਹੋਣਗੇ ਤੇ ਤੰਦਰੁਸਤ ਹੋਣਗੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਮੈਂ ਇੱਕ ਵੀਡੀਓ ਲੈ ਕੇ ਹੋਰ ਆ ਗਈ ਹਾਂ। ਅੱਜ ਹੈ ਆਪਣਾ 7 ਡੇ ਹੇਅਰ ਗਰੋਥ ਚੈਲੰਜ ਦਾ ਦਿਨ ਤੀਜਾ ਤੇ ਡੇ 3 ਹੈ ਜੀ ਆਪਣਾ। ਤੇ ਅੱਜ ਜਿਵੇਂ ਕਿ ਤੁਸੀਂ ਥੰਬਨੇਲ 'ਚ ਦੇਖ ਹੀ ਲਿੱਤਾ ਹੈ ਨਾ, ਟਾਈਟਲ 'ਚ, ਕਿ ਮੈਂ ਅੱਜ ਕੀਹਤੇ ਲੈ ਕੇ ਆਈ ਹਾਂ। ਹੋ ਸਕਦਾ ਏ ਬਹੁਤ ਜਾਣੀਆਂ ਨੂੰ, ਮੇਰੀਆਂ ਭੈਣਾਂ ਨੂੰ, ਸਹੇਲੀਆਂ ਨੂੰ ਇਹਦੇ ਬਾਰੇ ਨਾ ਪਤਾ ਹੋਵੇ। ਮੈਨੂੰ ਵੀ ਪਹਿਲਾਂ ਨਹੀਂ ਸੀ ਪਤਾ। ਮੈਂ ਵੀ ਇਹਨੂੰ ਪਹਿਲਾਂ ਲਗਾਤਾਰ 3-4 ਮਹੀਨੇ ਯੂਜ਼ ਕੀਤਾ, ਉਸ ਤੋਂ ਬਾਅਦ ਹੀ ਮੈਨੂੰ ਇਹ ਪਤਾ ਚੱਲਿਆ। ਤੇ ਇਹ ਕੀ ਹੈ, ਕੀ ਕੀ ਇਹਦੇ ਫਾਇਦੇ ਹਨ ਕਰਨ ਦੇ, ਹਨਾ, ਕੀ ਕੀ ਕਦੋਂ ਕਦੋਂ ਕਰਨਾ ਚਾਹੀਦਾ ਸਾਨੂੰ, ਕਿਉਂ ਕਰਨਾ ਚਾਹੀਦਾ ਏ, ਇਹ ਸਾਰਾ ਕੁਝ ਨਾ ਮੈਂ ਆਪਣੀ ਡਾਇਰੀ ਤੇ ਨੋਟ ਕੀਤਾ ਆ। ਕਿਉਂਕਿ ਮੈਂ ਨੋਟ ਇਸ ਲਈ ਕੀਤਾ ਹੈ ਕਿਉਂਕਿ ਮੈਂ ਯੂਜ਼ ਤਾਂ ਕਰਦੀ ਆ ਇਹਨੂੰ। ਨੋਟ ਮੈਂ ਇਸ ਲਈ ਕੀਤਾ ਹੈ, ਜਦੋਂ ਆਪਾਂ ਕੈਮਰੇ ਮੂਹਰੇ ਹੁੰਦੇ ਆ ਨਾ ਤੇ ਆਪਾਂ ਕਈ ਪੁਆਇੰਟ ਭੁੱਲ ਜਾਂਦੇ ਆ, ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਉਹ ਵਾਲੇ ਪੁਆਇੰਟ ਜਿਹੜੇ ਜ਼ਰੂਰੀ ਨੇ ਭੁੱਲਾਂ। ਤੇ ਇਸ ਕਰਕੇ ਮੈਂ ਡਾਇਰੀ 'ਚ ਨੋਟ ਕੀਤੇ ਨੇ ਤੇ ਮੈਂ ਤੁਹਾਨੂੰ ਦੱਸੂਗੀ ਕਿ ਇਹ ਕੀ ਹੁੰਦਾ ਹੈ ਤੇ ਕਿਉਂ ਜ਼ਰੂਰੀ ਹੈ। ਤੇ ਅੱਜ ਦੀ ਆਪਾਂ ਵੀਡੀਓ ਜਿਹੜੀ ਆਪਾਂ ਲੈ ਕੇ ਆਏ ਆ, 7 ਡੇ ਹੇਅਰ ਗਰੋਥ ਚੈਲੰਜ ਆਪਣਾ ਸਟਾਰਟ ਕੀਤਾ ਹੋਇਆ ਹੈ। ਜੇ ਤੁਸੀਂ ਪਹਿਲੀਆਂ ਵੀਡੀਓਜ਼ ਨਹੀਂ ਦੇਖੀਆਂ, ਉਹ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਜਾ ਕੇ, ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗੀ, ਠੀਕ ਹੈ। ਤੇ ਅੱਜ ਹੈਗਾ ਦਿਨ ਤੀਸਰਾ ਤੇ ਤੀਸਰੇ ਦਿਨ 'ਚ ਜਿਹੜਾ ਆਪਾਂ ਲੈ ਕੇ ਆਏ ਆ ਉਹ ਹੈਗੀ ਹੈ ਜੀ scalp Exfoliation. ਇਹ ਕੀ ਹੁੰਦਾ ਹੈ ਜੀ? ਮੈਂ ਤਾਂ ਤੁਹਾਨੂੰ ਮਤਲਬ ਸਮਝਾ ਦਿੰਦੀ ਹਾਂ ਪੰਜਾਬੀ 'ਚ। ਜਿਹੜੇ ਆਪਣੇ ਵਾਲਾਂ 'ਚ ਡੈਂਡਰਫ ਵਗੈਰਾ ਹੁੰਦੀ ਹੈ, ਸਿੱਕਰੀ ਹੁੰਦੀ ਹੈ, ਹਨਾ, ਮੈਲ ਹੁੰਦੀ ਹੈ ਜਮੀ ਹੋਈ, ਜੇ ਆਪਾਂ ਕੋਈ DIY remedies ਲਗਾਉਂਦੇ ਹਾਂ, ਹਨਾ, ਉਹ ਚੰਗੀ ਤਰ੍ਹਾਂ ਆਪਣੇ ਜਿਹੜੇ ਵਾਲਾਂ ਦੇ ਵਿੱਚ ਹੀ ਰਹਿ ਜਾਂਦਾ ਹੈ। ਆਪਾਂ ਜਦੋਂ ਹੇਅਰ ਵਾਸ਼ ਕਰਦੇ ਹਾਂ, ਨਹੀਂ ਨਿਕਲਦਾ ਹੈਗਾ। ਮਿੱਟੀ ਘੱਟਾ ਜੋ ਵੀ ਹੈ ਆਪਣੇ ਸਿਰ ਦੀ ਜਿਹੜੀ ਚਮੜੀ ਆ ਉਹਦੇ 'ਚ ਜਮੀ ਜਾਂਦਾ ਹੈ, ਠੀਕ ਹੈ। ਤੇ ਹੁਣ ਆਪਾਂ ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਾ ਐਗਜ਼ਾਮਪਲ ਦਿੰਦੀ ਹਾਂ। ਜਦੋਂ ਆਪਾਂ ਆਪਣੇ ਫੇਸ ਦੀ ਗੱਲ ਕਰੀਏ, ਆਪਾਂ ਆਪਣੇ ਫੇਸ ਤੇ ਸਕਰੱਬ ਕਰਦੇ ਹਾਂ ਨਾ, ਤੇ ਜਿਹੜੀ ਇਹ ਵਾਲਾਂ ਦੇ ਨੀਚੇ ਆਪਣੀ ਚਮੜੀ ਹੈ ਜਿਹਦੇ 'ਚੋਂ ਵਾਲ ਉੱਗਣੇ ਨੇ, ਜੇ ਉਹਦੇ ਤੇ ਹੀ ਸਾਰਾ ਕੁਝ ਜੰਮੀ ਗਿਆ, ਮਿੱਟੀ, ਡੈਂਡਰਫ, ਸਿੱਕਰੀ, ਕੋਈ ਆਪਾਂ ਰੈਮੇਡੀ ਯੂਜ਼ ਕਰਦੇ ਹਾਂ ਉਹ ਚੰਗੀ ਤਰ੍ਹਾਂ ਨਹੀਂ ਨਿਕਲੀ ਹੈਗੀ, ਉਹ ਵਿੱਚੇ ਸਾਰਾ ਜੰਮੀ ਗਿਆ, ਫਿਰ ਮੈਨੂੰ ਐਂ ਦੱਸੋ ਜਿਹੜੀਆਂ ਆਪਣੀਆਂ ਆਪਾਂ ਰੈਮੇਡੀਜ਼ ਯੂਜ਼ ਕਰਦੇ ਹਾਂ ਉਹ ਆਪਣੇ ਸਿਰ 'ਚ ਕਿਵੇਂ ਮਤਲਬ ਜਾਣਗੀਆਂ ਅੰਦਰ ਤੱਕ ਤੇ ਕਿਵੇਂ ਆਪਾਂ ਨੂੰ ਉਹ ਬੈਨੀਫਿਟ ਦੇਣਗੀਆਂ? ਬੈਨੀਫਿਟ ਤਾਂ ਦੇਣਾ ਨਹੀਂ, ਕਿਉਂਕਿ ਉੱਪਰ ਤਾਂ ਸਾਰਾ ਕੁਝ ਬੰਦ ਕੀਤਾ ਹੋਇਆ ਹੈ ਨਾ ਮਿੱਟੀ ਨੇ, ਡੈਂਡਰਫ ਨੇ, ਸਿੱਕਰੀ ਨੇ, ਜਮੀ ਹੋਈ ਮੈਲ ਨੇ, ਜਿਹੜੀ ਗੰਦੀ ਮੈਲ ਹੈ, ਹਨਾ, ਸਕੈਲਪ ਤਾਂ ਆਪਣੀ ਸਾਰੀ ਬੰਦ ਹੋਈ ਪਈ ਹੈ ਤੇ ਆਪਾਂ ਨੂੰ ਅਸਰ ਨਹੀਂ ਦਿਖਾਣਗੀਆਂ। ਤੇ ਇਹਨੂੰ ਹੀ ਆਪਣੀ ਜਿਹੜੀ ਸਿਰ ਦੀ ਸਕਿਨ ਹੈ, ਚਮੜੀ ਹੈ ਆਪਣੇ ਸਿਰ ਦੀ, ਉਹਨੂੰ ਸਾਫ਼ ਕਰਨ ਲਈ ਆਪਾਂ ਅੱਜ ਇਹ ਵਾਲੀ ਰੈਮੇਡੀ ਫੋਲੋ ਕਰਨੀ ਹੈ, ਠੀਕ ਹੈ। ਤੇ ਤਾਂ ਹੀ ਆਪਣੀਆਂ ਸਾਰੀਆਂ ਰੈਮੇਡੀਆਂ ਜਿਹੜੀਆਂ ਆਪਣੇ ਜਿਹੜੇ ਸਿਰ ਤੇ ਚੰਗੀ ਤਰ੍ਹਾਂ ਅਸਰ ਕਰਨਗੀਆਂ ਤੇ ਆਪਣੇ ਵਾਲ ਬਹੁਤ ਹੀ ਜਲਦੀ ਵਧਣਗੇ, ਲੰਬੇ ਹੋਣਗੇ ਤੇ ਮੋਟੇ ਵੀ ਹੋਣਗੇ, ਤੇ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਵਾਲਾਂ ਦੀਆਂ ਸਮੱਸਿਆਵਾਂ ਏ ਉਹ ਕਾਫੀ ਹੱਦ ਤੱਕ ਸੋਲਵ ਹੋ ਜਾਣਗੀਆਂ, ਠੀਕ ਹੈ।
ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਮੈਂ ਮੇਨ ਮੇਨ ਪੁਆਇੰਟ ਲਿਖੇ ਹਨ ਇਹਦੇ, ਠੀਕ ਹੈ। ਕਿਵੇਂ ਬਣਾਉਣਾ ਹੈ, ਕਿਵੇਂ ਕਰਨਾ, ਸਾਰਾ ਕੁਝ ਦੱਸੂਗੀ। ਪਹਿਲਾਂ ਮੈਂ ਇਹਦੇ ਬਾਰੇ ਥੋੜਾ ਜਿਹਾ ਤੁਹਾਨੂੰ ਦੱਸਦਾ, ਮੈਂ ਇਹਦੇ ਪੁਆਇੰਟ ਲਿਖੇ ਨੇ, ਠੀਕ ਹੈ। ਤੇ ਇਹਦਾ ਪਹਿਲਾਂ ਤੁਸੀਂ ਐਂ ਦੇਖੋ ਵੀ ਇਹਦੇ ਤੁਹਾਨੂੰ ਫਾਇਦੇ ਕੀ ਕੀ ਹਨ, ਮੈਂ ਤੁਹਾਨੂੰ ਦੱਸਦੀ ਹਾਂ। ਜਿਹੜਾ ਆਪਣਾ scalp Exfoliation ਹੁੰਦਾ ਹੈ ਨਾ, ਇਹ ਜ਼ਿਆਦਾਤਰ ਨਹੀਂ ਪਤਾ ਹੈਗਾ, ਠੀਕ ਹੈ। ਇਹ ਆਪਣੀ ਇੱਕ ਮਰੀ ਹੋਈ ਚਮੜੀ ਹੁੰਦੀ ਹੈ, ਹਨਾ, ਵੀ ਜਦੋਂ ਸਿਰ 'ਚ ਇੰਨਾ ਕੁਝ ਜੰਮ ਜਾਂਦਾ, ਫਿਰ ਉਹ ਆਪਣੀ ਚਮੜੀ ਜਿਉਂਦੀ ਨਹੀਂ ਹੁੰਦੀ ਹੈਗੀ, ਇੱਕ ਤਰ੍ਹਾਂ ਦੀ ਮਰ ਜਾਂਦੀ ਹੈ। ਉਹਦੇ 'ਚ ਆਪਾਂ ਕੁਝ ਵੀ ਲਗਾਓ, ਅਸਰ ਨਹੀਂ ਕਰਦਾ ਹੈਗਾ, ਠੀਕ ਹੈ। ਮੇਰੀ ਗੱਲ ਸੁਣਿਓ, ਹੋ ਸਕਦਾ ਇਹ ਵੀਡੀਓ ਥੋੜੀ ਜਿਹੀ ਲੰਬੀ ਹੋ ਜਾਏ, ਪਰ ਇਨਫੋਰਮੇਟਿਵ ਹੈ, ਇਹਨੂੰ ਜ਼ਰੂਰ ਤੁਸੀਂ ਪੂਰਾ ਦੇਖਿਓ, ਠੀਕ ਹੈ। ਜਿਹੜੇ ਆਪਣੇ ਵਾਲਾਂ ਨੂੰ ਪਿਆਰ ਕਰਦੇ ਨੇ, ਉਹ ਪੂਰਾ ਜ਼ਰੂਰ ਦੇਖਣਗੇ ਜੀ, ਠੀਕ ਹੈ। ਜੇ ਵਧੀਆ ਲੱਗੇ ਤਾਂ ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਠੀਕ ਹੈ। ਤੇ ਜਿਹੜਾ ਆਪਣੇ ਸਕੈਲਪ 'ਚ ਤੇਲ ਹੁੰਦਾ ਹੈ, ਕਈਆਂ ਦੀ ਸਕਿਨ ਓਇਲੀ ਹੁੰਦੀ ਹੈ, ਤੇਲ ਦੂਜੇ ਤੀਜੇ ਦਿਨ ਨੈਚੁਰਲੀ ਆ ਜਾਂਦਾ ਹੈ, ਹਨਾ। ਉਹ ਤੇਲ ਵੀ ਵਿੱਚ ਹੀ ਜੰਮੀ ਜਾਂਦਾ, ਡੈਂਡਰਫ ਹੋ ਜਾਂਦਾ। ਤੇ ਇਹਨਾਂ ਨੂੰ ਕੱਢਣ ਲਈ, ਸਾਫ਼ ਕਰਨ ਲਈ ਆਪਾਂ scalp Exfoliation ਕਰਨਾ ਹੈ, ਠੀਕ ਹੈ ਜੀ। ਮਤਲਬ ਪੰਜਾਬੀ ਭਾਸ਼ਾ 'ਚ ਕਹਿ ਦਿੰਦੇ ਹਾਂ, ਆਪਾਂ ਆਪਣੇ ਸਿਰ ਦੀ ਚਮੜੀ ਦਾ ਸਕਰਬ ਕਰਨਾ ਹੈ, ਠੀਕ ਹੈ। ਸਕਰਬ ਕਰਨਾ ਆਪਾਂ ਇਹਦੇ ਵਿੱਚ, ਇਹਨੂੰ ਸਾਫ਼ ਕਰਨਾ, ਜਿਵੇਂ ਆਪਾਂ ਆਪਣੇ ਫੇਸ ਦੀ ਚਮੜੀ ਤੇ ਸਕਰਬ ਕਰਦੇ ਹਾਂ ਉਹਨੂੰ ਸਾਫ਼ ਕਰਨ ਲਈ, ਉਹਦੇ ਬਲੈਕ ਹੈਡ ਵਾਈਟ ਹੈਡ ਕੱਢਣ ਲਈ, ਉਵੇਂ ਆਪਾਂ ਇਹ ਕਰਨਾ ਹੈ। ਜਦੋਂ ਆਪਾਂ ਇਹ ਕਰਾਂਗੇ ਤਾਂ ਆਪਣੇ ਜਿਹੜੇ ਸਕੈਲਪ ਸਾਫ਼ ਹੋ ਜਾਊਗੀ ਤੇ ਆਪਣੇ ਜਿਹੜੇ ਵਾਲਾਂ ਦੇ ਰੋਮ ਨੇ ਉਹ ਖੁੱਲ ਜਾਣਗੇ। ਤੇ ਖੁੱਲਣ ਤੋਂ ਬਾਅਦ ਕੀ ਹੋਊਗਾ? ਜਿਹੜੇ ਆਪਾਂ ਘਰੇਲੂ ਨੁਸਖੇ ਯੂਜ਼ ਕਰਾਂਗੇ, ਰੈਮੀਡੀਜ਼ ਯੂਜ਼ ਕਰਾਂਗੇ, ਆਪਣੇ ਸਿਰ ਤੇ ਕੋਈ ਵੀ ਆਪਣੀ ਚੀਜ਼ ਅਪਲਾਈ ਕਰਾਂਗੇ, ਤੇ ਉਹਦੇ ਆਪਾਂ ਨੂੰ ਵੱਧ ਤੋਂ ਵੱਧ ਬੈਨੀਫਿਟ ਮਿਲਣਗੇ, ਉਹਦਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਲਾਭ ਹੋਊਗਾ ਤੇ ਆਪਣੇ ਵਾਲ ਬਹੁਤ ਹੀ ਜਲਦੀ ਲੰਬੇ ਤੇ ਮੋਟੇ ਹੋ ਜਾਣਗੇ, ਠੀਕ ਹੈ ਜੀ। ਇਹੀ ਆਪਣਾ ਮੇਨ ਮੋਟਿਵ ਹੈ ਜੀ। ਤੇ ਮੈਂ ਇਹਦੇ ਤੁਹਾਨੂੰ ਫਾਇਦੇ ਦੱਸ ਦਿੰਦੀ ਹਾਂ, ਮੈਂ ਇਹਦੇ ਕੁਝ ਮੋਟੇ-ਮੋਟੇ ਫਾਇਦੇ ਲਿਖੇ ਹਨ, ਠੀਕ ਹੈ। ਵਾਲਾਂ ਦੇ ਜੇ ਰੋਮ ਖੁੱਲ੍ਹ ਗਏ ਤਾਂ ਜ਼ਾਹਿਰ ਜੀ ਗੱਲ ਹੈ ਵਾਲਾਂ ਦੀ ਹੇਅਰ ਗਰੋਥ ਚੰਗੀ ਹੋਊਗੀ, ਠੀਕ ਹੈ, ਕਿਉਂਕਿ ਜਿਹੜਾ ਆਪਾਂ ਆਇਲ ਵਗੈਰਾ ਰੈਮਡੀ ਲਗਾਉਂਦੇ ਹਾਂ ਅੰਦਰ ਤੱਕ ਜਾਊਗਾ ਤੇ ਅੰਦਰ ਤੱਕ ਜਾਊਗਾ, ਵਾਲ ਅੰਦਰੋਂ ਹੀ ਉੱਗ ਕੇ ਆਣੇ ਹੈ, ਠੀਕ ਹੈ ਜੀ। ਇਹ ਹੋਊਗਾ ਤੇ ਡੈਂਡਰਫ ਤੇ ਖਾਰਸ਼ ਖਤਮ ਹੋਊਗੀ, ਠੀਕ ਹੈ। ਇਹ ਹੋਊਗਾ। ਖੂਨ ਦਾ ਜਿਹੜਾ ਸਰਕੂਲੇਸ਼ਨ ਹੈ ਉਹ ਵੱਧਦਾ ਏ ਤੇ ਵਧਣ ਨਾਲ ਕੀ ਹੁੰਦਾ? ਹੇਅਰ ਗਰੋਥ ਬਹੁਤ ਵਧੀਆ ਹੁੰਦੀ ਹੈ, ਸਿਰ ਹਲਕਾ ਮਹਿਸੂਸ ਕਰਦਾ ਤੇ ਸਾਫ਼ ਸੁਥਰਾ। ਜਿਵੇਂ ਆਪਣਾ ਫੇਸ ਤੇ ਆਪਾਂ ਸਕਰਬ ਕਰਦੇ ਹਾਂ, ਕੋਈ ਫੇਸ ਪੈਕ ਲਗਾਉਂਦੇ ਹਾਂ, ਕਿੰਨਾ ਫਰੈਸ਼ ਜਿਹਾ ਫੀਲ ਕਰਦਾ, ਐਵੇਂ ਜੀ ਆਪਣੇ ਸਿਰ ਦੀ ਚਮੜੀ ਹੈ ਜੀ, ਇਹ ਵੀ ਫਰੈਸ਼ ਫੀਲ ਕਰਦੀ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੇ ਆਪਾਂ ਤੇਲ ਤੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਹੈ, ਕੋਈ ਵੀ ਚੀਜ਼ ਲਗਾਉਂਦੇ ਹਾਂ, ਉਹਦਾ ਆਪਾਂ ਨੂੰ ਰਿਜ਼ਲਟ ਵਧੀਆ ਮਿਲਦਾ, ਠੀਕ ਹੈ ਜੀ। ਤੇ ਆਪਾਂ ਕਿਵੇਂ ਬਣਾਉਣਾ ਹੈ, ਕਿਵੇਂ ਕਰਨਾ ਹੈ, ਇਹ ਮੈਂ ਸਾਰਾ ਤੁਹਾਨੂੰ ਸਾਈਡ ਤੇ ਦੱਸ ਦੂੰਗੀ। ਬਹੁਤ ਹੀ ਸੌਖਾ ਤਰੀਕਾ ਹੈ ਜੀ, ਯੂਜ਼ ਕਰਕੇ ਦੇਖਿਓ, ਉਹ ਤੋਂ ਬਾਅਦ ਰਿਜ਼ਲਟ ਦੱਸਿਓ। ਤੇ ਮੈਂ ਇਹਦੀ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਦਾ, ਇਹ ਹਫਤੇ 'ਚ ਸਿਰਫ ਇੱਕ ਵਾਰ ਕਰਨਾ ਹੈ ਤੇ ਆਪਾਂ ਵਾਲਾਂ ਨੂੰ ਰਗੜਨਾ ਨਹੀਂ ਹੈਗਾ। ਕਿਵੇਂ ਕੀ ਕੀ ਕਰਨਾ ਮੈਂ ਸਾਰਾ ਕੁਝ ਤੁਹਾਨੂੰ ਦੱਸੂੰਗੀ, ਠੀਕ ਹੈ ਜੀ। ਤੇ ਇੱਕ ਵਾਰ ਕਰਨਾ ਹਫਤੇ 'ਚ। ਜੇ ਪਰ ਤੁਹਾਡੇ ਕੋਈ ਜ਼ਖਮ ਵਗੈਰਾ ਹੋਇਆ ਹੋਇਆ, ਤੁਹਾਨੂੰ ਕੋਈ ਇਨਫੈਕਸ਼ਨ ਹੈ ਸਿਰ 'ਚ, ਤਾਂ ਪਲੀਜ਼ ਇਹਨੂੰ ਟਰਾਈ ਨਾ ਕਰੋ, ਠੀਕ ਹੈ। ਪਹਿਲਾਂ ਆਪਣਾ ਜਿਹੜਾ ਸਿਰ ਦਾ ਕੋਈ ਵੀ ਜ਼ਖਮ ਵਗੈਰਾ ਹੋਇਆ ਉਹਨੂੰ ਠੀਕ ਕਰ ਲਓ, then ਉਸ ਤੋਂ ਬਾਅਦ ਆਪਾਂ ਯੂਜ਼ ਕਰਾਂਗੇ, ਠੀਕ ਹੈ। ਤੇ ਆਪਣੇ ਨੋਹਾਂ ਨਾਲ ਨਹੀਂ ਉਹ ਕਰਨਾ ਹੈਗਾ ਆਪਾਂ ਨੇ। ਜਦੋਂ ਆਪਣੇ ਸਿਰ ਤੇ ਲਗਾਉਣਾ, ਆਪਣੇ ਆਹ ਜਿਹੜੇ ਉਂਗਲਾਂ ਦੇ ਪੋਟੇ ਨੇ, ਹਨਾ, ਮਤਲਬ ਆਹ ਹਲਕੇ ਹਲਕੇ ਐਦਾਂ ਐਦਾਂ ਐਦਾਂ, ਮੈਂ ਤੁਹਾਨੂੰ ਦਿਖਾ ਵੀ ਦਊਂਗੀ, ਉਵੇਂ ਆਪਾਂ ਕਰਨਾ ਹੈ, ਠੀਕ ਹੈ ਜੀ।
ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਪੁਆਇੰਟ ਦੱਸਤੇ ਜਿਹੜੇ ਮੈਂ ਮੇਨ ਮੇਨ ਲਿਖੇ ਹੋਏ ਸੀ। ਮੈਨੂੰ ਕਈ ਵਾਰ ਮੈਂ ਭੁੱਲ ਜਾਂਦੀ ਹਾਂ, ਫਿਰ ਮੈਨੂੰ ਬਾਅਦ ਚੋਂ ਯਾਦ ਆਉਂਦਾ, ਮੈਨੂੰ ਅਫਸੋਸ ਹੁੰਦਾ ਕਿ ਮੈਂ ਆਪਣੇ ਸਬਸਕ੍ਰਾਈਬਰ ਨੂੰ ਨਹੀਂ ਦੱਸਿਆ। ਤੇ ਹੁਣ ਚਲੋ ਜੀ, ਦੇਖ ਲੈਂਦੇ ਹਾਂ ਇਹਨੂੰ ਕਿਵੇਂ ਬਣਾਉਣਾ ਹੈ। ਸਾਈਡ ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ, ਆਪਾਂ ਬੇਸਣ ਲੈ ਲੈਣਾ। ਬੇਸਣ ਦੇ ਤਾਂ ਜੀ ਬਹੁਤ ਫਾਇਦੇ ਨੇ, ਕਦੇ ਇਹਦੀ ਮੈਂ ਡਿਟੇਲ ਵੀਡੀਓ ਲੈ ਕੇ ਆਉਂਗੀ, ਠੀਕ ਹੈ ਜੀ, ਕੀ ਕੀ ਫਾਇਦੇ ਹਨ, ਥਿਊਰੀ ਵੀਡੀਓ ਲੈ ਕੇ ਆਉਂਗੀ, ਹੋ ਸਕਦਾ ਕੁਝ ਕੁਝ ਪ੍ਰੈਕਟੀਕਲ ਵੀ ਦਿਖਾ ਦਾਂ ਵਿੱਚ। ਤੇ ਬੇਸਣ ਦੇ ਮੈਂ ਇੱਥੇ 2 ਚਮਚੇ ਲੱਤੇ ਨੇ, ਠੀਕ ਹੈ ਜੀ। ਤੁਹਾਡੇ ਵਾਲ ਛੋਟੇ ਹੈ ਜਿਵੇਂ ਤੁਹਾਨੂੰ ਲੱਗਦਾ ਹੈ, ਪਰ ਮੇਰੇ ਹਿਸਾਬ ਨਾਲ ਤੁਹਾਨੂੰ 2 ਚਮਚੇ ਹੀ ਲੈ ਲੈਣੇ ਚਾਹੀਦੇ, ਪਰ ਤੁਸੀਂ ਪਹਿਲਾਂ ਇੱਕ ਲੈ ਲਓ, ਤੁਸੀਂ ਪਹਿਲੀ ਵਾਰ ਯੂਜ਼ ਕਰ ਰਹੇ ਹੋ, ਠੀਕ ਹੈ। ਤੇ ਉਹ ਤੋਂ ਬਾਅਦ 2 ਚਮਚੇ ਮੈਂ ਇੱਥੇ ਦਹੀਂ ਦੇ ਲੱਤੇ ਆ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ, ਪੇਸਟ ਬਣ ਜੂਗਾ, ਠੀਕ ਹੈ। ਚਾਹੋ ਤਾਂ ਫੇਸ ਤੇ ਵੀ ਲਗਾ ਲਓ, ਪਰ ਫੇਸ ਤੇ ਪਹਿਲਾਂ ਲਗਾ ਲਿਓ, ਕਿਤੇ ਸਿਰ ਤੇ ਲਗਾ ਕੇ ਉਹੀ ਹੱਥ ਬਾਅਦ ਚੋਂ ਫੇਸ ਤੇ ਨਹੀਂ। ਆਪਾਂ ਸਿਰ ਲਈ ਯੂਜ਼ ਕਰ ਰਹੇ ਹਾਂ ਤਾਂ ਅੱਜ ਸਿਰ ਤੇ ਹੀ ਲਗਾਓ, ਪਰ ਇਹਨੂੰ ਫੇਸ ਤੇ ਵੀ ਲਗਾ ਸਕਦੇ ਹਾਂ, ਠੀਕ ਹੈ ਜੀ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਲਗਾਉਣ ਤੋਂ ਪਹਿਲਾਂ ਆਪਣੇ ਵਾਲਾਂ ਨੂੰ ਜੀ ਕੰਘਾ ਕਰ ਲਓ। ਜੇ ਤੁਸੀਂ ਆਪਣੇ ਵਾਲਾਂ ਨੂੰ ਕੰਘਾ ਨਹੀਂ ਕਰਿਆ, ਗੁਲਝਾਂ ਪਹਿਲਾਂ ਹੀ ਉਹਦੇ 'ਚ ਪਈਆਂ ਹੋਣੀਆਂ ਵਾਲਾਂ 'ਚ, ਤੇ ਉੱਤੋਂ ਇਹ ਲਗਾ ਲਿਆ ਤੇ ਫਿਰ ਤੁਸੀਂ ਕਹਿਣਾ ਜੀ ਹੇਅਰ ਫਾਲ ਰੁਕਣਾ ਤਾਂ ਦੂਰ, ਉਹ ਤਾਂ ਵੱਧ ਗਿਆ। ਤੇ ਇਸ ਲਈ ਮੈਂ ਪਹਿਲਾਂ ਕਹਿੰਦੀ ਆਪਣੇ ਵਾਲਾਂ ਨੂੰ ਸੁਲਝਾ ਲਓ। ਉਸ ਤੋਂ ਬਾਅਦ ਆਪਾਂ ਇਹਨੂੰ ਲੈਂਥ ਤੇ ਅਪਲਾਈ ਨਹੀਂ ਕਰਨਾ ਹੈਗਾ, ਇਹਨੂੰ ਸਿਰਫ ਆਪਾਂ ਸਕੈਲਪ ਤੇ ਅਪਲਾਈ ਕਰਨਾ ਹੈ, ਜਿਵੇਂ ਕਿ ਮੈਂ ਤੁਹਾਨੂੰ ਸਾਈਡ ਤੇ ਦਿਖਾ ਰਹੀ ਹਾਂ, ਠੀਕ ਹੈ। ਵੀਡੀਓ ਮੈਂ ਸਪੀਡ ਇਹਦੀ ਤਾਂ ਵਧਾ ਦਿੰਦੀ ਹਾਂ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ ਤੇ ਲੰਬੀ ਵੀਡੀਓ ਦੇਖਣੀ ਸਭ ਨੂੰ ਔਖੀ ਲੱਗਦੀ ਹੈ, ਹਨਾ। ਪਰ ਮੈਂ ਜਿਹੜੀ ਕੋਈ ਮੈਨੂੰ ਚੀਜ਼ ਵਧੀਆ ਲੱਗਦੀ ਹੈ, ਹਾਂ ਇਨਫੋਰਮੇਟਿਵ ਹੁੰਦੀ ਹੈ, ਕੋਈ ਚੱਜ ਦੀ ਗੱਲ ਸਿੱਖਣ ਨੂੰ ਮਿਲਦੀ ਹੈ, ਮੈਂ ਉਹ ਵੀਡੀਓ ਨੂੰ ਫੁੱਲ ਦੇਖਦੀ ਹਾਂ, ਤੁਸੀਂ ਵੀ ਫੁੱਲ ਦੇਖਿਆ ਕਰੋ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਨੀ ਹੈ। ਕੋਸ਼ਿਸ਼ ਕਰੋ ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਉਹਨੂੰ ਕਹੋ ਵੀ ਮੇਰੀ ਜੜ੍ਹਾਂ 'ਚ ਲਗਾ ਦੇ ਹਲਕੀ ਹਲਕੀ। ਸਾਰੀਆਂ ਜੜ੍ਹਾਂ 'ਚ ਲਗਾਉਣ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਨਾਲ ਹਲਕਾ ਹਲਕਾ ਮਸਾਜ ਕਰ ਲਓ। ਜੇ ਕੋਈ ਵਧੀਆ ਬੰਦਾ ਹੈ ਤਾਂ ਉਹਨੂੰ ਕਹੋ ਵੀ ਹਲਕਾ ਹਲਕਾ ਮਸਾਜ ਕਰਨੀ ਹੈ। ਚੰਗੀ ਤਰ੍ਹਾਂ ਆਪਾਂ 5 ਮਿੰਟ ਇਹਦੀ ਮਸਾਜ ਕਰਨੀ ਹੈ ਆਪਣੇ ਸਿਰ ਤੇ। ਉਸ ਤੋਂ ਬਾਅਦ ਆਪਾਂ ਆਪਣੇ ਹੇਅਰ ਨੂੰ ਵਾਸ਼ ਕਰ ਲੈਣਾ। ਇੰਨਾ ਕੁ ਹੀ ਕੰਮ ਹੈ ਜੀ। ਅੱਜ ਦਾ ਆਪਣਾ ਜਿਹੜਾ ਦਿਨ ਤੀਜਾ ਹੈ, ਡੇ 3 ਹੈ ਜੀ 7 ਡੇ ਹੇਅਰ ਗਰੋਥ ਚੈਲੰਜ ਦਾ, ਇਹ ਬਹੁਤ ਹੀ ਵਧੀਆ ਪਾਰਟ ਹੈ। ਇਹਨੂੰ ਜ਼ਰੂਰ ਆਪਣੇ ਹੇਅਰ ਕੇਅਰ ਵਿੱਚ ਸ਼ਾਮਿਲ ਕਰੋ ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਖੁਦ ਆ ਕੇ ਰਿਜ਼ਲਟ ਦੱਸਿਓ। ਤੁਹਾਨੂੰ ਪਹਿਲੇ ਯੂਜ਼ 'ਚ ਨਾ, ਜੇ ਤੁਹਾਡੇ ਡੈਂਡਰਫ ਬਹੁਤ ਜ਼ਿਆਦਾ, ਪਹਿਲੇ ਯੂਜ਼ 'ਚ ਤੁਹਾਨੂੰ 100 ਚੋਂ 50% ਫਰਕ ਤਾਂ ਪਹਿਲੇ ਯੂਜ਼ 'ਚ ਦਿਖ ਜੂਗਾ। ਵੈਸੇ ਤੁਸੀਂ ਇੱਕ ਮਹੀਨਾ ਨੂੰ ਲਗਾਤਾਰ ਯੂਜ਼ ਕਰਕੇ ਦੇਖੋ, ਹਫ਼ਤੇ 'ਚ ਇੱਕ ਵਾਰ, ਪਰ ਜੇ ਕੋਈ ਜ਼ਖਮ ਹੈ ਤਾਂ ਪਲੀਜ਼ ਯੂਜ਼ ਨਾ ਕਰਿਓ, ਫਿਰ ਮੈਨੂੰ ਕਮੈਂਟ ਕਰੋ ਵੀ ਤੁਸੀਂ ਆ ਕੇ ਤੁਸੀਂ ਦੱਸਿਆ ਨਹੀਂ। ਇਸ ਕਰਕੇ ਮੈਂ ਸਾਰੀਆਂ ਗੱਲਾਂ ਨਾ ਨੋਟ ਕੀਤੀਆਂ ਸੀ ਕਿ ਡਾਇਰੀ 'ਚ ਕਈ ਵਾਰ ਬੰਦਾ ਭੁੱਲ ਜਾਂਦਾ, ਠੀਕ ਹੈ। ਤੇ ਬਸ ਇੰਨਾ ਕੁ ਕੰਮ ਹੈ ਜੀ। ਅੱਜ ਦੀ ਆਪਣੀ ਰੈਮੇਡੀ ਦਾ ਪਾਰਟ ਇਹੀ ਹੈ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਆਪਣੇ ਫੇਸ ਤੇ ਸਕਿਨ ਤੇ ਧਿਆਨ ਦਿੰਦੇ ਹਾਂ, ਲੇਕਿਨ ਆਪਾਂ ਆਪਣੇ ਵਾਲਾਂ ਦੇ ਥੱਲੇ ਵਾਲੀ ਸਕਿਨ ਤੇ ਧਿਆਨ ਹੀ ਨਹੀਂ ਦਿੰਦੇ ਹੈਗੇ, ਠੀਕ ਹੈ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਇਹ ਪਤਾ ਸੀਗਾ, ਕਿਹਨੂੰ ਕਿਹਨੂੰ ਨਹੀਂ ਸੀ ਪਤਾ। ਪਰ ਜਿਹਨੂੰ ਨਹੀਂ ਸੀ ਪਤਾ ਹੈਗਾ ਪਲੀਜ਼ ਉਹ ਜ਼ਰੂਰ ਯੂਜ਼ ਕਰਕੇ ਦੇਖੋ। ਜਿਹਨੂੰ ਪਤਾ ਸੀ ਉਹ ਆਪਣਾ ਫੀਡਬੈਕ ਜ਼ਰੂਰ ਦਿਓ ਕਿ ਇਹਦੇ ਨਾਲ ਕਿੰਨਾ ਵਧੀਆ ਉਹ ਹੁੰਦਾ ਏ। ਤੇ ਸਾਈਡ ਤੇ ਮੈਂ ਆਪਣੇ ਵਾਲ ਵੀ ਧੋਤੇ ਨੇ, ਵੈਸੇ ਮੈਂ ਥੰਬਨੇਲ 'ਚ ਵੀ ਲਗਾਤਾ ਸੀਗਾ, ਹਨਾ, ਮੇਰੇ ਡੈਂਡਰਫ ਤੇ ਬਿਫੋਰ ਆਫਟਰ ਵਾਲੀ ਪਿਕਚਰ ਮੈਂ ਦਿਖਾਤੀ ਸੀਗੀ। ਮੈਂ ਕੋਈ ਨੈੱਟ ਤੋਂ ਚੱਕ ਕੇ ਨਹੀਂ ਜੀ ਲਗਾਉਂਦੀ ਹੈਗੀ, ਮੈਂ ਆਪਣਾ ਜੋ ਮੇਰਾ ਐਕਸਪੀਰੀਅੰਸ ਹੁੰਦਾ ਉਹੀ ਦਿਖਾਉਂਦੀ ਹਾਂ ਤੁਹਾਨੂੰ, ਠੀਕ ਹੈ। ਤੇ ਬਹੁਤ ਹੀ ਵਧੀਆ, ਯੂਜ਼ ਕਰਕੇ ਜ਼ਰੂਰ ਦੇਖੋ ਰੈਮਡੀ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਤੇ ਮੇਰੇ ਨਾਲ ਜੁੜਨ ਲਈ ਤੁਹਾਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ ਜੀ, ਮੈਨੂੰ ਬਹੁਤ ਸਾਰਾ ਪਿਆਰ ਦੇਣਾ ਪੈਣਾ ਹੈ, ਠੀਕ ਹੈ ਜੀ। ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ 7 ਡੇ ਹੇਅਰ ਗਰੋਥ ਚੈਲੰਜ ਵਿੱਚ ਹਿੱਸਾ ਲੈ ਸਕੋ। ਅੱਜ ਦੀ ਵੀਡੀਓ ਜਿਹਨੇ ਪਹਿਲੀ ਵਾਰ ਦੇਖੀ ਆ, ਉਹ ਦੂਜੀਆਂ ਵੀਡੀਓ ਵੀ ਦੇਖ ਲੇ, ਉਸ ਤੋਂ ਬਾਅਦ ਹੀ ਇਹ ਵੀਡੀਓ ਮਤਲਬ ਆਪਣੇ ਸਕੈਲਪ ਤੇ ਅਪਲਾਈ ਕਰੇ, ਬਹੁਤ ਹੀ ਵਧੀਆ ਰਿਜ਼ਲਟ ਮਿਲੂਗੇ ਜੀ। ਅੱਜ ਲਈ ਬਸ ਇੰਨਾ ਹੀ। ਬਹੁਤ ਸਾਰਾ ਪਿਆਰ ਦਿਓ, ਆਪਣਾ ਖਿਆਲ ਰੱਖਿਓ, ਆਪਣੇ ਪਰਿਵਾਰ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ ਜੀ।